ਉੱਧਰ ਤਾਂ ਅਸੀਂ ਕਰ ਲਿਆ, ਸਰਦਾ ਨਹੀਂ ਸੀ। ਗੁਰਦੁਆਰੇ 'ਚ ਅਸੀਂ ਭੀੜ ਜ਼ਰੂਰ ਕਰਨੀ ਸੀ। ਹੁਣ ਜੋ ਕੁਝ ਹੋ ਰਿਹਾ ਉਹ ਇਹਦੇ ਮੁਤਾਬਕ ਨਹੀਂ ਹੋ ਰਿਹਾ। ਹੈਂ, ਠੀਕ ਹੈ।
ਪੰਗਾ ਪੈ ਗਿਆ, ਪੰਗਾ ਪੈ ਗਿਆ।
ਹੁਣ ਜੋ ਕੁਝ ਹੋ ਰਿਹਾ, ਜੇ ਇਹਦਾ ਕਰੀਏ ਫਿਰ ਭੀੜ ਘਟਦੀ ਹੈ, ਜੇ ਇਹਨੂੰ ਪਿਓਰ ਕਰਦੇ ਆ ਫਿਰ ਉਹ ਕਹਿੰਦੇ ਫਿਰ ਤਾਂ ਗੁਰਦੁਆਰੇ ਆਉਣਾ ਹੀ ਨਹੀਂ ਕਿਸੇ।
ਹਾਂ, ਹੁਣ ਜੇ ਇਹ ਗੱਲ ਕਹਿ ਦਈਏ ਵੀ Guru Granth Sahib ਕੋਈ ਡਿਮਾਂਡ ਪੂਰੀ ਕਰ ਹੀ ਨਹੀਂ ਸਕਦਾ, ਇਹਦੇ ਪਾਵਰ ਹੀ ਨਹੀਂ ਹੈ ਇਸ ਗੱਲ ਦੀ, ਤਾਂ ਫਿਰ ਮੱਥਾ ਕੌਣ ਟੇਕੂਗਾ ਕਿ ਚੜਾਵਾ ਕੌਣ ਚੜਾਊ?
ਹਾਂ, ਨਾ ਨਾ ਕੌਣ
ਵੀ Guru Granth Sahib ਸਮਰੱਥ ਨਹੀਂ।
ਓਏ ਆਪਣੀ ਡਿਮਾਂਡ ਨਹੀਂ ਪੂਰੀ ਕਰ ਸਕਦਾ, ਇਹਦਾ ਰਮਾਲਾ ਉੱਡ ਜਾਵੇ ਆਪ ਨਹੀਂ ਲੈ ਸਕਦਾ, ਹਵਾ ਨਾ ਉੱਡ ਜਾਵੇ ਰਮਾਲਾ ਲੈ ਕੇ ਦਿਖਾ ਦੇਵੇ।
ਹਾਂ
ਸਭਨਾ ਗੱਲਾਂ ਸਮਰੱਥ ਵੇ ਕਿਵੇਂ ਹੋਇਆ?
ਹਾਂ, ਰਮਾਲਾ ਉੱਡ ਜਾਵੇ ਲੈ ਲੂ ਆਪ। ਫਿਰ ਐਵੇਂ ਕਹੀ ਜਾਂਦੇ, ਜੇ ਤੁਸੀਂ ਆਪਣੇ ਆਪ ਨੂੰ ਧੋਖੇ 'ਚ ਰੱਖਣਾ, ਜਿਵੇਂ ਉਹਨਾਂ ਨੇ ਪੱਥਰ ਪੂਜ ਸੀ, ਰੱਖਦੇ ਰਹੋ, ਫਿਰ ਕੀ ਫਰਕ ਪੈਂਦਾ? ਉਹ ਵੀ ਤਾਂ ਰੱਖਦੇ ਸੀ, ਤੁਸੀਂ ਵੀ ਰੱਖਦੇ ਰਹੋ,
ਆਹ ਜੈ ਜੀ ਸ਼ਰਧਾ ਉਹਨਾਂ ਦੀ ਸੀ, ਉਹੀ ਤੁਹਾਡੇ ਸੇਮ ਇੱਕੋ ਹੀ ਖੂਹ 'ਚ ਗਿਰ ਗਏ।
ਉਹਦੇ ਨਾਲ ਫਿਰ ਕੀ ਫਰਕ ਪੈ ਗਿਆ?
ਆਹ ਹੁਣ ਅੱਗਾਂ ਉੱਗਾਂ ਲੱਗਦੀਆਂ ਨੇ, ਭੱਜ ਕੇ ਪਏ ਹੁੰਦੇ।
ਜਦ Guru ਸਾਹਿਬ ਜਦ ਗ੍ਰੰਥ ਤਿਆਰ ਕੀਤਾ, ਜਿਲਦ ਬੰਨਣ ਲਾਹੌਰ ਭੇਜਿਆ ਨਾ, ਕਿੰਨੇ ਸਿੰਘ ਇਹਦੇ ਨਾਲ ਕੌਣ ਚੌਰ ਕਰਦਾ ਗਿਆ ਸੀ?
ਹਾਂ।
ਕੋਈ ਨਹੀਂ ਗਿਆ। ਬਾਅਦ ਚ ਆ ਕੇ ਫਿਰ ਕੀ ਹੋ ਗਿਆ? ਹੁਣ ਕੀ ਹੋ ਗਿਆ? ਛਾਪੇਖਾਨੇ 'ਚ ਕੀ ਹੁੰਦਾ? ਕੱਲਾ ਕੱਲਾ ਪੱਤਰਾ ਹੁੰਦਾ, ਫਿਰ ਕੀ ਹੋ ਜਾਂਦਾ? ਰੋਈ ਹੈ ਨਾ ਜਦ ਘੜੀ ਹੈ ਮੂਰਤੀ ਪੱਥਰ ਦੀ, ਛਾਤੀ ਦੇ ਕੇ ਪਾਉ।
ਹੂੰ।
ਹੁਣ ਪ੍ਰਾਣ ਪ੍ਰਤਿਸ਼ਠਾ ਕਰਤੀ, ਹੁਣ ਉਹ ਪ੍ਰਾਣ ਪੈ ਗਏ, ਉਹੀ ਗੱਲ ਹੋਈ ਨਾ, ਫਿਰ ਹੋਰ ਕੀ ਹੋਇਆ? ਉਹੀ ਹੈ, ਹੋਰ ਕੀ ਹੈ?
ਨਕਲ ਤਾਂ ਉਹੀ ਆ, ਮੰਨਦੇ ਹੀ ਨਹੀਂ।
ਸੇਮ ਹੀ ਹੈ ਗੱਲ ਤਾਂ, ਉਹੀ ਲਾਗੂ ਹੁੰਦੀ ਇੱਥੇ ਵੀ।
ਸੇਮ ਟੂ ਸੇਮ ਉਹੀ ਚੀਜ਼ ਆ।
ਫਿਰ ਪ੍ਰਾਣ ਪ੍ਰਤਿਸ਼ਠਾ ਕਰਤੀ ਉਹਨਾਂ ਨੇ,
ਹਾਂ, ਉਹੀ ਮੂਰਤੀ ਭਗਵਾਨ ਬਣ ਗਈ ਮੁੜ ਕੇ।
ਉਹੀ ਮੂਰਤੀ ਬਣ ਗਈ। ਫਿਰ ਇੱਥੇ ਵੀ ਉਹੀ ਗੱਲ ਹੈ, ਹੋਰ ਕੀ ਹੈ? ਜੋ ਕੰਮ ਲੈਣਾ ਸੀ ਤੇ ਜਿਹੜੇ ਮਤਲਬ ਵਾਸਤੇ ਬਣਾਏ ਤੇ ਉਹ ਲੈ ਨਹੀਂ ਰਹੇ। ਬਈ ਜੋ ਕੰਮ ਇਹਨੇ ਦੇਣਾ ਸੀ ਉਹ ਤਾਂ ਲੈ ਨਹੀਂ ਰਹੇ, ਗਾਈਡੈਂਸ ਲੈਣੀ ਸੀ ਉਹ ਤਾਂ ਲੈ ਨਹੀਂ ਰਹੇ, ਪੈਸੇ ਇਕੱਠੇ ਕਰ ਰਹੇ ਨੇ।
ਹੂੰ।
ਹਲੋ ਲਾ ਲਓ, ਹਲੋ ਲਾ ਲਓ, ਬਾਕੀ ਹੋਰ ਕੀ ਹੈ? ਹੋਰ ਤਾਂ ਕੁਝ ਨਹੀਂ ਹੈ। ਉਹਨੂੰ ਕਿਹਾ ਨਾ ਮੈਂ ਮੁਸਲਮਾਨ ਨੂੰ, ਕਹਿੰਦਾ Guru ਕਿਉਂ ਲਿਖਿਆ? ਮੈਂ ਕਿਹਾ ਜੇ ਤੂੰ ਕਹੇ ਨਾ ਤੈਨੂੰ ਭੁਲੇਖਾ ਹੋਵੇ ਵੀ Guru ਅਸੀਂ ਤਾਂ ਲਿਖਿਆ ਨਾ ਵੀ ਅਸੀਂ ਇਹਦੀ ਗੱਲ ਮੰਨਣੀ ਹੈ, ਇਹ ਨਹੀਂ ਸੀ, ਇਹ ਗੱਲ ਨਹੀਂ ਹੈਗੀ, ਤੁਹਾਨੂੰ ਭੁਲੇਖਾ।
ਕੋਈ ਇਹਦੀ ਗੱਲ ਮੰਨਣ ਵਾਸਤੇ Guru ਨਹੀਂ ਸੀ, ਗਾਈਡੈਂਸ ਵਾਸਤੇ ਨਹੀਂ ਸੀ Guru ਲਿਖਿਆ। ਫਿਰ ਤਾਂ ਪਹਿਲਾਂ ਨਾਲੋਂ ਠੀਕ ਸੀ ਪੋਥੀ ਪਰਮੇਸ਼ਰ ਕਾ ਥਾਨ, ਪਰਮੇਸ਼ਰ ਤੁਹਾਨੂੰ ਸਿੱਧਾ ਹੀ ਮਿਲ ਗਿਆ ਸੀ, ਅਸੀਂ Guru ਦਾ ਕੀ ਲੈਣਾ ਸੀ?
ਹੂੰ।
ਪਰ ਸਾਨੂੰ ਤਾਂ ਚੜਾਵਾ ਚਾਹੀਦਾ ਸੀ, Guru ਨੂੰ ਚੜਾਵਾ ਚੜ੍ਹਦਾ ਸੀ। ਪਰਮੇਸ਼ਰ ਕਾ ਥਾਨ ਮਾੜਾ ਸੀ, ਉਹ ਕੋ ਮਾੜੀ ਚੀਜ਼ ਸੀ, Guru ਨੂੰ ਚੜਾਵਾ ਚੜ੍ਹਦਾ। ਉਹਨਾਂ ਨੇ ਕਿਹਾ ਵੀ ਚੜਾਵੇ ਬਿਨਾਂ ਨਹੀਂ ਸਰਨਾ। ਆਹ ਦੇਖ ਲਾ ਹੁਣ ਰੰਗ ਲੱਗੇ ਪਏ ਨੇ ਸਾਡਾ, ਅਸੀਂ ਆਪਣੇ ਮਿਸ਼ਨ 'ਚ ਕਾਮਯਾਬ ਹਾਂ। ਮੰਨਣਾ ਨਾ ਅਸੀਂ ਜਾਸੀ ਨਾ ਅਸੀਂ ਹੁਣ ਸੀ, ਮੰਨਣ ਵਾਸਤੇ ਅਸੀਂ Guru ਲਿਖਿਆ ਹੀ ਨਹੀਂ ਸੀ। ਜਿਹੜੇ ਕੰਮ ਵਾਸਤੇ ਲਿਖਿਆ ਸੀ ਉਹ 'ਚ ਅਸੀਂ ਕਾਮਯਾਬ ਹਾਂ।
ਹਾਂ,
ਉਹ ਮੇਰੇ ਮੂੰਹ ਨਹੀਂ ਝਾਕੀ ਜਾਵੇ, ਕਹਿੰਦਾ ਤੁਮ ਇਹ ਬਾਤ ਕਹਤੇ ਹੋ, ਤੁਮੇਂ ਡਰ ਨਹੀਂ ਲੱਗਦਾ? ਉਹ ਮੈਂ ਕਿਹਾ ਮੈਂ ਇੱਥੇ ਜਥੇਦਾਰ ਦੇ ਡਰਾਇੰਗ ਰੂਮ 'ਚ ਬੈਠ ਬੈਠਾ ਕਹਿ ਰਿਹਾ, ਮੈਂ ਕੋਈ ਲੋਕ ਕੇ ਕਹਿ ਰਿਹਾ ਜਾਂ ਬੁਲਾ ਲੈ ਜਥੇਦਾਰ ਨੂੰ, ਮੈਂ ਉਹਦੇ ਮੂੰਹ ਤੇ ਕਹਿ ਦਿੰਦਾ।
ਕਮਰੇ 'ਚ ਬੈਠ। ਹਾਂ।
ਕਹਿੰਦਾ ਉਹ ਤਾਂ ਮੁਝੇ ਪਤਾ ਹੈ। ਉਹ ਜਥੇਦਾਰ ਕਹੇਗਾ ਵੀ ਜਿਹੜਾ ਕੁਛ ਇਹ ਕਹੂ ਉਹ ਠੀਕ ਹੈ। ਉਹ ਪਹਿਲਾਂ ਹੀ ਕਹਿ ਗਿਆ,
ਹਾਂਜੀ, ਹਾਂ ਠੀਕ ਹੈ।
ਉਹ ਪਹਿਲਾਂ ਹੀ ਕਹਿ ਗਿਆ ਉਹਨੂੰ। ਉਹ ਤੂੰ ਨਾਲੇ ਸੀ ਉਧਰ,
ਭਗਵੰਤ ਸਿੰਘ।
ਨਹੀਂ, ਅਸੀਂ ਨਾਲ ਉਹ
ਉਹ ਗੱਲ ਤੁਸੀਂ ਉਹ ਜਥੇਦਾਰ ਪਹਿਲਾਂ ਜੋ ਉਹ ਕਹੂਗਾ ਇਹ ਠੀਕ ਹੈ, ਇਹ ਤੋਂ ਵੱਧ ਤੈਨੂੰ ਕਿਸੇ ਨੇ ਕੋਈ ਨਹੀਂ ਦੱਸਣਾ। ਉਹ ਪਹਿਲਾਂ ਕਹਿ ਗਿਆ। ਮੈਂ ਤੂੰ ਬੁਲਾ ਲੈ ਜਥੇਦਾਰ ਨੂੰ, ਮੈਂ ਉਹਦੇ ਮੂੰਹ ਤੇ ਕਹਿ ਦਿੰਦਾ। ਮੈਨੂੰ ਕਹਾ ਵੀ ਤੂੰ ਡਰਦਾ ਨਹੀਂ ਹੈਗਾ ਇਹ ਗੱਲ ਕਹਿੰਦਾ, ਡਰ ਕਾਹਦਾ ਜੇ ਸੱਚ ਹੈ। ਤੈਂ ਪੁੱਛਿਆ,
ਹਾਂ।
ਤੈਂ ਪੁੱਛਿਆ, ਮੈਂ ਦੱਸਤਾ ਸੱਚ, ਸੱਚ ਹੈ।
ਕੀ ਪ੍ਰੋਬਲਮ?
ਜੇ ਹੁਣ ਮੈਂ ਇਹ ਗੱਲ ਨਾ ਦੱਸਾਂ ਤਾਂ ਤੇਰੀ ਤਸੱਲੀ ਨਹੀਂ ਹੋਣੀ। ਤੂੰ ਦੱਸ ਵੀ ਤੇਰੀ ਤਸੱਲੀ ਹੋਈ, ਤੈਨੂੰ ਜਵਾਬ ਮਿਲੇਗਾ?
ਹੂੰ।
ਜਵਾਬ ਤਾਂ ਮਿਲ ਗਿਆ, ਪਰ ਤੂੰ ਡਰ ਨਹੀਂ ਲੱਗਦਾ। ਤੂੰ ਮੇਰੇ ਡਰ ਤੇ ਕੀ ਲੈਣਾ, ਤੂੰ ਆਪਣੀ ਤਸੱਲੀ ਕਰ ਆਪਣੇ ਸਵਾਲ।
ਆ ਹੁਣ ਜੇ ਹੁਣ ਇਹ ਗੱਲ ਸਿੱਖਾਂ ਨੂੰ ਵੀ ਕਹਿ ਦੋ ਹੁਣ ਵੀ ਡਰ ਲੱਗ, ਗੱਲ ਤਾਂ ਨਾ ਸਹੀ ਹੋ ਗਈ ਆ ਵੀ ਜਿਹੜਾ ਮਾਲਾ ਉੱਡ ਪਿਆ ਆਪ ਨਹੀਂ ਲੈ ਸਕਦਾ।
ਹਾਂ
ਜੇ ਕੋਈ ਆਮ ਗੱਲ ਉਹ ਕਹਿ ਦਈਏ ਤਾਂ ਡਾਂਗਾ ਮੈਂ ਖਾਣ ਵਾਲੀ ਉਹ ਗੱਲ ਹੈ ਯਾਨੀ ਕਿ ਵੀ, ਪਰ ਹੁਣ ਗੱਲ ਤਾਂ ਸੱਚ ਹੈ।
ਹਾਂ ਨਾ ਨਾ ਜਦੋਂ ਉਹਨਾਂ ਨੂੰ ਕਿਹਾ ਸੀ ਤੁਸੀਂ,
ਜਾਂ ਉਹਨਾਂ ਨੂੰ ਹਾਂ ਵੀ ਇੱਕੇ ਪਾਥਰ
ਉਹਨਾਂ ਨੂੰ ਵੀ ਤਾਂ ਕਿਹਾ ਹੀ ਹੈ।
ਉਹਨਾਂ ਨੂੰ ਕਿਹਾ ਸੀ,
ਧਰੀਏ ਪਾਉ, ਦੂਜੇ ਪਾਥਰ ਦੀ ਇੱਕੇ ਦੂਜੇ ਪਾਉ।
ਉਹਨਾਂ ਨੂੰ ਉਹਨਾਂ ਨੇ ਬਰਦਾਸ਼ਤ ਕੀਤਾ, ਤੁਸੀਂ ਵੀ ਕਰੋ।
ਕਰੋ।
ਤੁਹਾਡਾ ਪਖੰਡ ਠੀਕ ਹੈ, ਉਹਨਾਂ ਦਾ ਪਖੰਡ ਗਲਤ ਹੈ। ਇਹਨਾਂ ਦੇ ਛਿੱਤਰ ਉਹ ਪੈਣੇ ਨੇ ਜਿਹੜੇ ਨਾ ਉਹ ਠਾਕਰੇ ਦਾ ਬਿਆਨ ਆਏਗਾ, ਦੇਣ ਜਵਾਬ ਉਹਦਾ।
ਹਾਂਜੀ।
ਕਹਿੰਦਾ ਚੁਰਾਸੀ ਭੁੱਲ ਗਈ ਤੁਹਾਨੂੰ।
ਠਾਕਰੇ ਨੇ ਦੇ ਦਿੱਤਾ ਬਿਆਨ।
ਹਾਂ,
ਹਾਂਜੀ।
ਠਾਕਰੇ ਕਹਿੰਦਾ ਵੀ ਇਹਨਾਂ ਦੀਆਂ ਕੁਰਬਾਨੀਆਂ ਚੱਕੀਆਂ ਜਾਇਜ਼ ਆ, ਸਾਡੀਆਂ ਨਜਾਇਜ਼ ਆ।
ਸਾਡੀਆਂ ਨਜਾਇਜ਼।
ਠੀਕ ਹੈ।
ਅੱਛਾ।
ਹਾਂ,
ਕਹਿੰਦਾ ਬਾਜ ਆਉਣ ਇਹਨਾਂ ਤੋਂ। ਠੀਕ ਹੈ।
ਸਿੱਖਾਂ।